ਇੱਕ ਮਹੀਨਾ ਪਹਿਲਾਂ ਅਸੀਂ ਇਹਨਾਂ ਨੂੰ ਨੋਟਿਸ ਦਿੱਤਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਜਿਹੜੇ ਸਾਡੇ ਟਾਈਮ ਟੇਬਲ ਬਣਦੇ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਐਚ ਬੀ ਏ ਸੀ ਬੱਸਾਂ ਜੋੜਤੀਆਂ ਆਰਡੀਨਰੀ ਦੇ ਨਾਲ। ਉੱਥੇ ਪ੍ਰਬੰਧ ਕੋਈ ਨਹੀਂ ਬੱਸ ਸਟੈਂਡ ਦੇ ਵਿੱਚ। ਜਿਹੜਾ ਤਰਤਾਲੀ ਵਾਲਾ ਬੱਸ ਸਟੈਂਡ ਹੈ, ਪੰਜਾਬ ਦਾ ਬੱਸ ਸਟੈਂਡ ਹੈ, ਤਰਤਾਲੀ ਬੱਸ ਸਟੈਂਡ ਤੇ ਵੀ ਕਬਜ਼ਾ ਕਰਕੇ ਬਹਿ ਗਏ, ਉੱਥੇ ਸਹੂਲਤ ਕੋਈ ਨਹੀਂ। ਦੋ ਸੌ ਰੁਪਈਆ ਪਰ ਘੰਟਾ ਪਾਰਕਿੰਗ ਫੀਸ ਲਈ ਜਾਂਦੀ ਹੈ ਗੱਡੀ ਦੀ। ਇੱਕ ਮਿੰਟ ਉੱਤੇ ਹੋ ਜੇ ਤੇ ਚਾਰ ਸੌ ਹੋ ਜਾਂਦਾ। ਕਾਨੂੰਨ ਵੀ ਆ ਵੀ ਜਿੱਥੇ ਬੱਸ ਖਲੋਣੀ ਆ, ਉੱਥੇ ਡਰਾਈਵਰ ਕੰਡਕਟਰ ਨੂੰ ਰੈਸਟ ਰੂਮ ਚਾਹੀਦਾ, ਬਾਥਰੂਮ ਚਾਹੀਦੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਹੈ ਨਹੀਂ, ਪੀਣ ਵਾਲਾ ਪਾਣੀ ਹੈ ਨਹੀਂ, ਪ੍ਰਬੰਧ ਕੋਈ ਨਹੀਂ। ਇਹਨਾਂ ਕੋਲ ਆਪਣੇ ਲੋਕਲ ਪ੍ਰਸ਼ਾਸਨ ਦੇ ਵਿੱਚ ਇਹਨਾਂ ਨੇ ਆਪਣੀਆਂ ਬੱਸਾਂ ਚਲਾਉਣੀਆਂ। ਸਾਡੇ ਕੋਲ ਇੰਨਾ ਅਧਿਕਾਰ ਨਹੀਂ ਵੀ ਜਿਹੜੀ ਗੱਡੀ ਨੇ ਸਾਡੀ ਨੇ ਦਿੱਲੀ ਜਾਣਾ ਨਾ, ਅਸੀਂ ਜਿਹੜੀਆਂ ਪੰਜਾਬ ਤੋਂ ਸਵਾਰੀਆਂ ਲਿਆਵਾਂਗੇ ਉਹ ਤਰਤਾਲੀ ਚਲਾਉਣੀਆਂ, ਅਸੀਂ ਸਤਾਰਾਂ 'ਚ ਸਵਾਰੀ ਨਹੀਂ ਲਾ ਸਕਦੇ। ਇਹ ਧੱਕਾ ਕਰਦੇ ਆ ਸਰਾਸਰ ਵੀ ਓਨੇ ਕੁ ਏਰੀਏ ਦੇ ਵਿੱਚ ਵੀ ਸਾਡਾ ਪ੍ਰਸ਼ਾਸਨ ਆਲੂ ਵਾਲੀਆਂ ਮੋਹਰਾਂ ਲਾਉਂਦੇ ਆ, ਪਰਮਿਟ ਬਣਾ ਲੈਂਦੇ ਆ, ਚੱਲ ਅੰਮ੍ਰਿਤਸਰ, ਚੱਲ ਮੰਡੀ, ਚੱਲ ਕੁੱਲੂ, ਚੱਲ ਦਿੱਲੀ, ਕੋਈ ਪ੍ਰੋਸੈਸ ਹੀ ਨਹੀਂ।
T V eighty-four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਆ ਪੰਜਾਬ ਦੇ ਕਿਰਤੀ ਭਾਈਚਾਰੇ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ, ਤਾਂ ਉਹਨਾਂ ਦੇ ਵਿੱਚੋਂ ਖਾਸ ਕਰ ਜਿਹੜੀ ਪੰਜਾਬ ਦੀ ਟਰਾਂਸਪੋਰਟ ਹੈ, ਪੀਆਰਟੀਸੀ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਸਾਹਮਣੇ ਵੀ ਇੱਕ ਵੱਡੀ ਚੁਣੌਤੀ ਹੈ ਕਿ ਉਹਨਾਂ ਦੇ ਵੱਲੋਂ ਇੱਕ ਵੱਡਾ ਕਦਮ ਚੁੱਕਦਿਆਂ ਹੋਇਆਂ ਚੰਡੀਗੜ੍ਹ ਦੇ ਵਿੱਚ ਬੱਸਾਂ ਲਿਜਾਣ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਕੋਈ ਵੀ ਜਿਹੜੀ ਪੰਜਾਬ ਦੇ ਨਾਲ ਸੰਬੰਧਿਤ ਪੀਆਰਟੀਸੀ ਬੱਸ ਹੈ, ਉਹ ਚੰਡੀਗੜ੍ਹ ਦੇ ਵਿੱਚ ਦਾਖਲ ਨਹੀਂ ਹੋਵੇਗੀ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਹੜੀਆਂ ਚੁਣੌਤੀਆਂ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਤਾਂ ਜਿਹਦੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਫ਼ਰ ਕਰਨ ਵਾਲੇ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਖੁਆਰੀਆਂ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣੇ। ਬਾਈ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਕਿਹੜੀਆਂ ਵੱਡੀਆਂ ਚੁਣੌਤੀਆਂ ਨੇ ਜਿਹੜੀਆਂ ਚੁਣੌਤੀਆਂ ਦੇ ਮੱਦੇਨਜ਼ਰ ਤੁਹਾਡੇ ਵੱਲੋਂ ਇੱਕ ਵੱਡਾ ਕੀਤਾ ਗਿਆ ਕਿ ਚੰਡੀਗੜ੍ਹ ਦੇ ਵਿੱਚ ਬੱਸਾਂ ਲਿਜਾਣ ਨੂੰ ਲੈ ਕੇ ਰੋਕ ਲਗਾਈ ਗਈ ਹੈ?
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਹਾਂ, ਸਤਿ ਸ੍ਰੀ ਅਕਾਲ। ਦੂਜੀ ਗੱਲ ਇਦਾਂ ਜੀ ਵੀ ਸਾਡਾ ਜਿਹੜਾ ਪੰਜਾਬ ਦਾ ਟਰਾਂਸਪੋਰਟ ਦਾ, ਪੰਜਾਬ ਰੋਡਵੇਜ਼ ਪਨਬੱਸ ਦਾ ਜੁਆਇੰਟ ਐਕਸ਼ਨ ਕਮੇਟੀ ਹੈ ਸਾਡੀ, ਜਿਹਦੇ ਕੋਲ ਤਿੰਨ ਹਜ਼ਾਰ ਦੇ ਕਰੀਬ ਬੱਸਾਂ ਨੇ ਔਰ ਮੇਜਰ ਆਪਰੇਟਰ ਹਾਂ ਅਸੀਂ ਪੰਜਾਬ ਦੇ।
ਜੀ,
ਟਾਈਮ ਟੇਬਲ ਬਣਾਉਣ ਦਾ ਅਧਿਕਾਰ ਜਿਹੜਾ ਹੁੰਦਾ ਉਹ ਮੇਜਰ ਆਪਰੇਟਰ ਕੋਲ ਹੁੰਦਾ। ਮੇਜਰ ਆਪਰੇਟਰ ਪੰਜਾਬ ਦੇ ਨੇ ਔਰ ਸਿਟੀ ਕੋਲ ਜਿਹੜੀਆਂ ਬੱਸਾਂ ਨੇ ਉਹ ਥੋੜ੍ਹੀਆਂ ਨੇ। ਇਹਨਾਂ ਦਾ ਸੂਬੇ ਤੋਂ ਸੂਬੇ ਦਾ ਜਿਹੜਾ ਉਹ ਕੰਟਰੈਕਟ ਹੁੰਦਾ ਵੀ ਸਾਡੇ ਸੂਬੇ 'ਚ ਤੁਸੀਂ ਕਿੰਨੇ ਕਿਲੋਮੀਟਰ ਕਰੋਗੇ ਤੇ ਅਸੀਂ ਤੁਹਾਡੇ 'ਚ ਕਿੰਨੇ ਕਰਾਂਗੇ। ਸੀਟੀਯੂ ਵਾਲਿਆਂ ਦੇ ਜਿਹੜੇ ਨੇ ਉਹ ਉਨੱਤੀ ਹਜ਼ਾਰ ਕਿਲੋਮੀਟਰ ਨੇ, ਜਿਹੜੇ ਕਿ ਪੰਜਾਹ ਹਜ਼ਾਰ ਦੇ ਕਰੀਬ ਜਾਂ ਪੰਤਾਲੀ ਹਜ਼ਾਰ ਦੇ ਤਕਰੀਬਨ ਕਰ ਰਹੇ ਨੇ।
ਉਹਨਾਂ ਦਾ ਹੀ ਸਰਵਾ ਕੀਤਾ ਹੋਇਆ, ਜਿਹਦੀ ਰਿਪੋਰਟ ਜਿਹੜੀ ਆ ਉਹ ਸਾਡੇ ਸੰਬੰਧਿਤ ਅਧਿਕਾਰੀਆਂ ਕੋਲ ਪਹੁੰਚਦੀ ਕਰ ਦਿੱਤੀ ਗਈ। ਇੱਕ ਮਹੀਨਾ ਪਹਿਲਾਂ ਅਸੀਂ ਇਹਨਾਂ ਨੂੰ ਨੋਟਿਸ ਦਿੱਤਾ ਵੀ ਸਾਡੇ ਨਾਲ ਧੱਕਾ ਹੋ ਰਿਹਾ, ਜਿਹੜੇ ਸਾਡੇ ਟਾਈਮ ਟੇਬਲ ਬਣਦੇ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਐਚ ਬੀ ਏ ਸੀ ਬੱਸਾਂ ਜੋੜਤੀਆਂ ਆਰਡੀਨਰੀ ਦੇ ਨਾਲ, ਜਦ ਕਿ ਆਰਡੀਨਰੀ ਬੱਸ ਦਾ ਕਾਊਂਟਰ ਅਲੱਗ ਹੁੰਦਾ, ਵੋਲਵੋ ਔਰ ਏਸੀ ਦਾ ਜਿਹੜਾ ਉਹ ਅਲੱਗ ਹੁੰਦਾ। ਇਹਨਾਂ ਪੌਣਾ ਪੌਣਾ ਘੰਟਾ ਜਿਹੜੀ ਹੈ ਏਸੀ ਗੱਡੀ ਸਾਡੀ ਆਰਡੀਨਰੀ ਦੇ ਨਾਲ ਲਾੜਦੇ ਆ, ਜਿਹਦੇ ਕਰਕੇ ਸਾਡੀਆਂ ਜਿਹੜੀਆਂ ਟਰਾਂਸਪੋਰਟ ਨੂੰ ਉਹ ਧੱਕਾ ਲੱਗ ਰਿਹਾ। ਔਰ ਦੂਜੀ ਉੱਥੇ ਪ੍ਰਬੰਧ ਕੋਈ ਨਹੀਂ ਬੱਸ ਸਟੈਂਡ ਦੇ ਵਿੱਚ, ਜਿਹੜਾ ਤਰਤਾਲੀ ਵਾਲਾ ਬੱਸ ਸਟੈਂਡ ਹੈ, ਪੰਜਾਬ ਦਾ ਬੱਸ ਸਟੈਂਡ ਹੈ, ਕਿਉਂਕਿ ਸੀਟੀਯੂ ਨੇ ਆਪਣਾ ਸਤਾਰਾਂ ਦਾ ਬੱਸ ਸਟੈਂਡ ਜਿਹੜਾ ਆ ਉਹ ਪੱਕਾ ਕਰ ਲਿਆ ਵੀ ਸੀਟੀਯੂ ਹਰਿਆਣਾ ਜਿਹੜਾ ਵਾ ਉਹ ਸਤਾਰਾਂ ਆ। ਤਰਤਾਲੀ ਬੱਸ ਸਟੈਂਡ ਤੇ ਵੀ ਕਬਜ਼ਾ ਕਰਕੇ ਬਹਿ ਗਏ, ਉੱਥੇ ਸਹੂਲਤ ਕੋਈ ਨਹੀਂ। ਦੋ ਸੌ ਰੁਪਈਆ ਪਰ ਘੰਟਾ ਪਾਰਕਿੰਗ ਫੀਸ ਲਈ ਜਾਂਦੀ ਹੈ ਗੱਡੀ ਦੀ, ਇੱਕ ਮਿੰਟ ਉੱਤੇ ਹੋ ਜੇ ਤੇ ਚਾਰ ਸੌ ਹੋ ਜਾਂਦਾ, ਨਾਈਟ ਦੀ ਛੇ ਸੌ ਰੁਪਈਆ ਲੈਂਦੇ ਆ। ਉਹਦੀ ਅਸੀਂ ਬੜੀ ਵਾਰੀ ਪੁਰਜ਼ੋਰ ਮੰਗ ਕੀਤੀ ਵੀ ਸਾਡੇ ਜਿਹੜੇ ਡਰਾਈਵਰ ਕੰਡਕਟਰ ਨੇ ਜਾਂ ਸਾਡੇ ਅੱਡਾ ਇੰਚਾਰਜ ਨੇ, ਉਹਨਾਂ ਨੂੰ ਕੋਈ ਰਹਿਣ ਸਹਿਣ ਦਾ ਰਾਤ ਨੂੰ ਪ੍ਰਬੰਧ ਕਰਕੇ ਦਿੱਤਾ ਜਾਵੇ। ਇਹ ਲੇਬਰ ਲਾਅ ਦੇ ਵਿੱਚ ਵੀ ਹੈ, ਕਾਨੂੰਨ ਵੀ ਹੈ ਵੀ ਜਿੱਥੇ ਬੱਸ ਖਲੋਣੀ ਆ ਉੱਥੇ ਡਰਾਈਵਰ ਕੰਡਕਟਰ ਨੂੰ ਰੈਸਟ ਰੂਮ ਚਾਹੀਦਾ, ਬਾਥਰੂਮ ਚਾਹੀਦੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਹੈ ਨਹੀਂ, ਪੀਣ ਵਾਲਾ ਪਾਣੀ ਹੈ ਨਹੀਂ, ਪ੍ਰਬੰਧ ਕੋਈ ਨਹੀਂ ਗਾ। ਲਿਖਤੀ ਦੇ ਚੁੱਕੇ ਆ, ਸਾਡੇ ਨਾਲ ਕੋਈ ਵਾਰਤਾਲਾਪ ਨਹੀਂ ਕੀਤਾ ਗਿਆ, ਜਿਹਦੇ ਕਰਕੇ ਅਸੀਂ ਅੱਜ ਆਪਣੇ ਮੋਹਾਲੀ ਬੱਸ ਸਟੈਂਡ ਜਿਹੜਾ ਇਹਨੂੰ ਚਾਲੂ ਕਰ।
ਜਿਹੜੀ ਤੁਸੀਂ ਏਸੀ ਬੱਸਸ ਦੀ ਗੱਲ ਕੀਤੀ ਹੈਗੀ ਆ, ਉਹ ਸਰਕਾਰ ਸੈਂਟਰ ਗਵਰਨਮੈਂਟ ਦੇ ਨਾਲ ਰਿਲੇਟਡ ਹੈ ਜਾਂ ਕਿਤੇ ਨਾ ਕਿਤੇ ਉਹਨੂੰ ਚਲਾਉਣ ਵਾਲੇ ਨਿੱਜੀ ਨੇ? ਆਖਰ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਕਹਿ ਸਕਦੇ ਕਿ ਇੰਨੀ ਤਰਜੀਹ ਕਿਉਂ ਦਿੱਤੀ ਜਾਂਦੀ ਹੈ ਦੂਜੀਆਂ ਬੱਸਾਂ ਦੇ ਨਾਲੋਂ ਹਟ ਕੇ ਫਿਰ?
ਉਹ ਡਿਊਟੀ ਹੈ ਜੀ, ਅੰਡਰਟੇਕਿੰਗ ਆ ਸੀਟੀਯੂ ਚੰਡੀਗੜ੍ਹ ਦੀ ਪ੍ਰਸ਼ਾਸਨ ਦੀ ਆਪਣੀ ਟਰਾਂਸਪੋਰਟ ਹੈ। ਇਹਨਾਂ ਕੋਲ ਆਪਣੇ ਲੋਕਲ ਪ੍ਰਸ਼ਾਸਨ ਦੇ ਵਿੱਚ ਇਹਨਾਂ ਨੇ ਆਪਣੀਆਂ ਬੱਸਾਂ ਚਲਾਉਣੀਆਂ। ਸਾਡੇ ਕੋਲ ਇੰਨਾ ਅਧਿਕਾਰ ਨਹੀਂ ਵੀ ਜਿਹੜੀ ਗੱਡੀ ਨੇ ਸਾਡੀ ਨੇ ਦਿੱਲੀ ਜਾਣਾ ਨਾ, ਅਸੀਂ ਜਿਹੜੀਆਂ ਪੰਜਾਬ 'ਚੋਂ ਸਵਾਰੀਆਂ ਲਿਆਵਾਂਗੇ ਉਹ ਤਰਤਾਲੀ ਚਲਾਉਣੀਆਂ, ਅਸੀਂ ਸਤਾਰਾਂ 'ਚ ਸਵਾਰੀ ਨਹੀਂ ਲਾ ਸਕਦੇ। ਇਹਨਾਂ ਦਾ ਮਤਲਬ ਵੀ ਕਾਨੂੰਨ ਹੈ। ਅਸੀਂ ਮੋਹਾਲੀ ਬੱਸ ਸਟੈਂਡ ਛੇ ਫੇਸ ਦੇ ਵਿੱਚ ਸਵਾਰੀ ਲਾ ਸਕਦੇ ਹਾਂ, ਛੇ ਫੇਸ ਆ ਗੁਰਦੁਆਰੇ ਲਾਗੇ ਬੱਸ 'ਚ ਸਵਾਰੀ ਨਹੀਂ ਅਸੀਂ ਲਾ ਸਕਦੇ, ਉਹ ਇਹਨਾਂ ਦਾ। ਇਸ ਕਰਕੇ ਇਹ ਆਪਣੇ ਆਪਣੇ ਏਰੀਏ 'ਚ ਚਲਾਉਣ ਦੇ ਬਜਾਏ ਹੁਣ ਲੌਂਗ ਰੂਟਾਂ ਦੇ ਬੱਸਾਂ ਚਲਾਉਣ ਲੱਗ ਪਏ। ਇਹਨਾਂ ਨੇ ਲੰਮੀਆਂ ਗੱਡੀਆਂ ਪਾ ਲਈਆਂ ਏਸੀ ਥ੍ਰੀ ਬਾਈ ਟੂ ਵੋਲਵੋ ਗੱਡੀ ਜਿਹੜੀਆਂ ਨੇ ਸਾਡੀਆਂ ਉਹਨਾਂ ਦੇ ਨਾਲ ਬਰਾਬਰ। ਵੋਲਵੋ ਗੱਡੀ ਜਿਹੜੀ ਕਰੋੜਾਂ ਰੁਪਈਆਂ ਦੀ ਗੱਡੀ ਹੈ, ਉਹਦੇ ਵਿੱਚ ਉਹਨੂੰ ਪੰਦਰਾਂ ਮਿੰਟ ਤੇ ਜਿਹੜੀ ਪੌਣੇ ਥ੍ਰੀ ਬਾਈ ਟੂ ਗੱਡੀ ਆ ਉਹਨੂੰ ਪੌਣਾ ਘੰਟਾ। ਇਹ ਧੱਕਾ ਕਰਦੇ ਆ ਸਰਾਸਰ ਵੀ ਓਨੇ ਕੁ ਏਰੀਏ ਦੇ ਵਿੱਚ ਵੀ ਸਾਡਾ ਪ੍ਰਸ਼ਾਸਨ ਆਲੂ ਵਾਲੀਆਂ ਮੋਹਰਾਂ ਲਾਉਂਦੇ ਆ, ਪਰਮਿਟ ਬਣਾ ਲੈਂਦੇ ਆ, ਚੱਲ ਅੰਮ੍ਰਿਤਸਰ, ਚੱਲ ਮੰਡੀ, ਚੱਲ ਕੁੱਲੂ, ਚੱਲ ਦਿੱਲੀ, ਕੋਈ ਪ੍ਰੋਸੈਸ ਹੀ ਨਹੀਂ।
ਟੇਬਲ ਟਾਕ ਹੁੰਦਾ, ਤੁਹਾਡੀ ਕੋਈ ਤੁਹਾਡੀ ਯੂਨੀਅਨ ਹੈ, ਤੁਸੀਂ ਜਥੇਬੰਦਕ ਹੋ, ਤਾਂ ਜਿਹੜੀਆਂ ਤਮਾਮ ਸਾਰੀਆਂ ਡਿਮਾਂਡਸ ਤੁਸੀਂ ਸਾਨੂੰ ਦੱਸ ਰਹੇ ਹੋ, ਮੀਡੀਆ ਦੇ ਵਿੱਚ ਦੱਸ ਰਹੇ ਹੋ, ਇਹਨਾਂ ਤਮਾਮ ਸਾਰੀਆਂ ਮੰਗਾਂ ਨੂੰ ਲੈ ਕੇ ਕਦੇ ਟੇਬਲ ਟਾਕ ਹੋਇਆ ਪ੍ਰਸ਼ਾਸਨ ਦੇ ਅੱਗੇ ਜਾਂ ਜਿਹੜੇ ਤੁਹਾਡੇ ਟਰਾਂਸਪੋਰਟ ਦੇ ਨਾਲ ਰਿਲੇਟਡ ਆਫੀਸਰ ਸਾਹਿਬਾਨ ਨੇ ਕਦੀ ਡਿਮਾਂਡ ਰੱਖੀ ਹੈ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਪਹਿਲਾਂ?
ਦੇਖੋ ਜੀ, ਲਿਖਤੀ ਪ੍ਰੈਸ ਨੋਟ ਦਿੱਤੇ ਹੋਏ ਨੇ, ਅਸੀਂ ਪ੍ਰੈਸ 'ਚ ਵੀ ਦਿੱਤਾ ਔਰ ਨੋਟਿਸ ਵੀ ਦਿੱਤੇ, ਆਪਣੇ ਮਹਿਕਮੇ ਦੇ ਅਧਿਕਾਰੀ ਨਾਲ ਗੱਲਬਾਤ ਹੋਈ ਆ। ਕੱਲ੍ਹ ਸਾਡੇ ਪ੍ਰਸ਼ਾਸਨ ਯਾਨੀ ਕਿ ਐਮਡੀ ਸਾਹਿਬ, ਡਾਇਰੈਕਟਰ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਜਿਨ੍ਹਾਂ ਨੇ ਕਿਹਾ ਵੀ ਇਹਦਾ ਹੱਲ ਜਿਹੜਾ ਵਾ ਛੇਤੀ ਕੱਢ ਲਿਆ ਜਾਊਗਾ।
ਚੰਡੀਗੜ੍ਹ ਦੇ ਵਿੱਚ ਪੰਜਾਬ ਦੀ ਵੱਡੇ ਦਾਅਵੇ ਵੱਡੀ ਦਾਅਵੇਦਾਰੀ ਰਹੀ ਹੈ। ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਜਾਂ ਟਰਾਂਸਪੋਰਟ ਮੰਤਰੀ ਦੇ ਨਾਲ ਕੋਈ ਮੀਟਿੰਗ ਹੋਈ ਹੈ, ਕੋਈ ਗੱਲਬਾਤ ਉਹਨਾਂ ਨੇ ਰੱਖੀ ਤੁਹਾਡੀ ਹੈ ਸੈਂਟਰ ਤੱਕ?
ਨਹੀਂ ਜੀ ਨਹੀਂ, ਇਹ ਕੀ ਆਂਦੇ ਆ ਵੀ ਚੋਣ ਜਾਬਤਾ ਲੱਗਾ, ਕੋਡ ਆਫ ਕੰਡਕਟ ਆ ਵੀ, ਔਰ ਸਰਕਾਰੀ ਨੁਮਾਇੰਦਿਆਂ ਨਾਲ ਇਹਦੀ ਗੱਲਬਾਤ ਨਹੀਂ ਹੋਈ, ਜਿਹੜੇ ਸਾਡੇ ਐਮਡੀ ਡਾਇਰੈਕਟਰਸ ਨੇ ਉਹਨਾਂ ਨਾਲ ਗੱਲਬਾਤ।
ਆਮ ਲੋਕਾਂ ਨੂੰ ਬਹੁਤ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਏ, ਤਾਂ ਜਿਹੜਾ ਤੁਹਾਡਾ ਅਹਿਦ ਹੈ ਇਹ ਕਦੋਂ ਤੱਕ ਜਾਰੀ ਰਹਿ ਸਕਦਾ ਆ?
ਦੇਖੋ ਜੀ, ਸਾਡਾ ਤੇ ਚੰਡੀਗੜ੍ਹ ਜਿਹੜਾ ਨਾ ਇਹ ਸ਼ੁਰੂ ਹੋ ਜਾਂਦਾ ਰੋਪੜ ਤੋਂ ਹੀ। ਮੰਨ ਲਓ ਬਟਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੇ ਲੋਕ ਜਿਹੜੇ ਉਹਨਾਂ ਨੂੰ ਪਤਾ ਨਹੀਂਗਾ ਵੀ ਚੰਡੀਗੜ੍ਹ ਕਿੱਥੇ ਆ। ਉਹਨਾਂ ਜਦੋਂ ਟਿਕਟ ਲੈਣੀ ਆ ਚੰਡੀਗੜ੍ਹ ਹੀ ਕਹਿਣਾ, ਉਹ ਕੰਡਕਟਰ ਨੂੰ ਪੁੱਛਣਾ ਪੈਂਦਾ ਵੀ ਭਾਈ ਤੂੰ ਕੁਰਾਲੀ ਜਾਣਾ, ਮੋਹਾਲੀ ਜਾਣਾ, ਕਿੱਥੇ ਜਾਣਾ? ਫਿਰ ਉਹ ਦੱਸਦੇ ਆ ਤੇ ਅਸੀਂ ਉਹਨਾਂ ਦੇ ਕਹਿਣ ਦੇ ਮੁਤਾਬਕ ਟਿਕਟ ਬਣਾ ਕੇ ਦੇਈਦੀ ਆ। ਆਪਾਂ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਚੰਡੀਗੜ੍ਹ ਕੀ ਆ। ਉਹ ਖੈੜ ਨੂੰ ਵੀ ਚੰਡੀਗੜ੍ਹ ਕਹੀ ਜਾਂਦੇ ਆ, ਪੈਂਤੀ ਰੁਪਏ ਕਿਰਾਇਆ ਲੱਗਦਾ। ਇਹ ਮੋਹਾਲੀ ਤੇ ਚੰਡੀਗੜ੍ਹ ਆ, ਤੁਹਾਨੂੰ ਵੀ ਪਤਾ। ਤੇ ਇਸ ਕਰਕੇ ਬਹੁਤੀ ਕਿਸੇ ਨੂੰ ਸਵਾਰੀ ਨੂੰ ਦੁਵਿਧਾ ਵਾਲੀ ਗੱਲ ਕੋਈ ਨਹੀਂ ਗੀ। ਇੱਥੋਂ ਆਟੋ ਵੀਹ ਰੁਪਏ ਲੈਂਦਾ, ਜਿੱਥੇ ਮਰਜ਼ੀ ਛੱਡ ਕੇ ਆ ਜੇ। ਇਹ ਸੀਟੀਯੂ ਵਾਲੇ ਜਿਹੜੇ ਇਹਨਾਂ ਨੇ ਲੋਕਲ ਬੱਸਾਂ ਚਲਾਈਆਂ ਨੇ, ਇਹ ਤੀਹ ਰੁਪਏ ਲੈਂਦੇ ਨੇ, ਆਟੋ ਵਾਲਾ ਵੀਹ ਲੈਂਦਾ। ਇਹਦੇ ਵਿੱਚ ਗਲਤੀ ਵਾਲੀ ਗੱਲ ਹੀ ਕੋਈ ਨਹੀਂ ਗੀ, ਹਜ਼ਾਰਾਂ ਦੇ ਹਿਸਾਬ ਨਾਲ ਆਟੋ ਚੱਲਦੇ ਨੇ।
ਤੁਹਾਡਾ ਫੈਸਲਾ ਤੇ ਇਹ ਹੈ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਬੱਸ ਲੈ ਕੇ ਦਾਖਲ ਨਹੀਂ ਹੋਵਾਂਗੇ, ਐਂਟਰੀ ਨਹੀਂ ਹੋਏਗੀ, ਪਰ ਤੁਹਾਡੇ ਕਿਤੇ ਨਾ ਕਿਤੇ ਜਿਹੜੇ ਕੁਝ ਸਾਥੀ ਨੇ ਉਹ ਆਪ ਮੁਹਾਰੇ ਹੋ ਕੇ ਸਵਾਰੀਆਂ ਵੀ ਲੈ ਕੇ ਆ ਰਹੇ ਨੇ, ਫਿਰ ਕੀ ਇਹਨੂੰ ਬੇਇਤਫਾਕੀ ਮੰਨਿਆ ਜਾਵੇ?
ਦੇਖੋ ਜੀ, ਉਹ ਤੁਸੀਂ ਵੀ ਜਾਣਦੇ ਹੋ, ਇੱਕ ਪਰਿਵਾਰ ਦੇ ਵਿੱਚ ਪੰਜ ਛੇ ਜੀ ਹੁੰਦੇ ਆ, ਉਹ ਸਾਰੇ ਇੱਕ ਮੱਤ ਨਹੀਂ ਹੁੰਦੇ, ਕੋਈ ਨਾ ਕੋਈ ਇੱਕ ਟੇਢਾ ਹੁੰਦਾ ਹੀ ਹੁੰਦਾ। ਉਹ ਜਿਹੜਾ ਘਰੋਂ ਸਮਾਨ ਚੁੱਕ ਕੇ ਕਿਰਾਏ ਤੇ ਰਹਿਣ ਲੱਗ ਪੈਂਦਾ ਤੇ ਫਿਰ ਉਹ ਮਾਲਕਾਂ ਨਾਲ ਹੱਕ ਖੋਹ ਲੈਂਦਾ ਆਪਣਾ ਆਪਣੇ ਪਿਓ ਦੇ ਜਾਇਦਾਦ ਤੋਂ। ਇੱਦਾਂ ਦੇ ਹੁੰਦੇ ਬੰਦੇ, ਸਾਰੇ ਕਿਤੇ ਹੁੰਦੇ।
ਜਦੋਂ ਤੋਂ ਤੁਸੀਂ ਇਹ ਫੈਸਲਾ ਲਿਆ, ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ? ਕੋਈ ਮਸਲੇ ਦਾ ਹੱਲ ਨਿਕਲ ਸਕਦਾ ਹੈ ਜਲਦੀ, ਉਮੀਦ ਕੀਤੀ ਜਾਵੇ?
ਬਿਲਕੁਲ ਜੀ, ਕੱਲ ਤੇਈ ਤਰੀਕ ਨੂੰ ਸਾਡੀ ਗੱਲਬਾਤ ਹੋਈ ਹੈ ਤੇ ਅਸੀਂ ਸਮਾਂ ਦਿੱਤਾ ਸੀ ਵੀ ਜੇ ਬਾਰਾਂ ਵਜੇ ਤੱਕ ਕੋਈ ਹੱਲ ਕੱਢਿਆ ਠੀਕ ਆ, ਨਹੀਂ ਤੇ ਜਿਹੜੀਆਂ ਗੱਡੀਆਂ ਪਟਿਆਲੇ ਤੋਂ ਆ ਰਹੀਆਂ ਜਾਂ ਬਠਿੰਡੇ ਵੱਲੋਂ ਆ ਰਹੀਆਂ ਪਟਿ ਆ ਰਹੀਆਂ ਉਧਰੋਂ, ਉਹਨਾਂ ਨੂੰ ਜੀਰਕਪੁਰ ਬੱਸ ਸਟੈਂਡ ਤੱਕ ਖਿਲਾਰਿਆ ਜਾਊਗਾ। ਔਰ ਉਹ ਗੱਡੀਆਂ ਅਸੀਂ ਰੋਕਤੀਆਂ ਨੇ। ਜੇ ਹਾਰੇ ਵੀ ਨਾ ਕੱਢਣਗੇ ਤੇ ਸਾਡਾ ਉਹਦੇ ਵਿੱਚ ਕੀ ਨੁਕਸਾਨ ਹੈ? ਸਾਡਾ ਤਾਂ ਫਾਇਦਾ ਹੈ, ਹਜ਼ਾਰਾਂ ਲੱਖਾਂ ਰੁਪਈਆਂ ਦਾ ਟੈਕਸ ਬਚੂ, ਪਲੱਸ ਜਿਹੜੀ ਪਾਰਕਿੰਗ ਫੀਸ ਅਸੀਂ ਦਿੰਨੇ ਆ। ਇਹ ਤੇ ਉਹਨਾਂ ਨੂੰ ਸੀਟੀਯੂ ਵਾਲਿਆਂ ਨੂੰ ਮਾੜਾ ਜਿਹਾ ਸਵਾਲ ਕਰਿਓ ਜਾ ਕੇ ਵੀ ਤੁਹਾਨੂੰ ਕੋਈ ਫਾਇਦਾ ਹੋਇਆ ਕਿ ਨੁਕਸਾਨ ਹੋਇਆ।
ਬਿਲਕੁਲ ਆ ਬਿਲਕੁਲ ਜਿਹੜੀ ਪੰਜਾਬ ਦੀ ਟਰਾਂਸਪੋਰਟ ਹੈ ਉਹਨਾਂ ਦੇ ਵੱਲੋਂ ਵੱਡਾ ਫੈਸਲਾ ਕੀਤਾ ਗਿਆ ਹੈ ਔਰ ਖਾਸ ਕਰ ਜਿਹੜੀ ਵੱਡੀ ਚੁਣੌਤੀ ਇਸ ਵਕਤ ਪੰਜਾਬ ਦੇ ਪਿੰਡਾਂ ਤੋਂ, ਪੰਜਾਬ ਦੇ ਇਲਾਕਿਆਂ ਤੋਂ ਆਉਣ ਵਾਲੇ ਵੱਖ-ਵੱਖ ਲੋਕਾਂ ਦੇ ਵਾਸਤੇ ਬਣੀ ਹੋਈ ਹੈ। ਜੇ ਤੁਸੀਂ ਵੀ ਚੰਡੀਗੜ੍ਹ ਦਾ ਸਫ਼ਰ ਕਰਨਾ ਚਾਹੁੰਦੇ ਹੋ ਪੰਜਾਬ ਦੇ ਕਿਸੇ ਵੀ ਇਲਾਕੇ ਤੋਂ, ਤੇ ਸਭ ਤੋਂ ਪਹਿਲਾਂ ਇਹ ਜਿਹੜੀ ਗੱਲ ਹੈ ਤੁਹਾਡੇ ਧਿਆਨ ਦੇ ਵਿੱਚ ਹੋਣੀ ਚਾਹੀਦੀ ਹੈ। ਪਰ ਜ਼ਿਕਰਯੋਗ ਰਹੇਗਾ ਕਿ ਚੰਡੀਗੜ੍ਹ ਦੇ ਟਰਾਂਸਪੋਰਟ ਦੇ ਨਾਲ, ਸੈਂਟਰ ਗਵਰਨਮੈਂਟ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਪੇਚ ਫਸਿਆ ਹੋਇਆ ਏ, ਇਹਦਾ ਹੱਲ ਕਿਸ ਤਰੀਕੇ ਦੇ ਨਾਲ ਨਿਕਲ ਸਕਦਾ ਏ। ਅੱਗੇ ਦੀ ਗੱਲਬਾਤ ਵੀ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।